ਬੈੱਡ ਦੀ ਫੋਟੋ ਕਲੀਅਰ ਘੱਲਤੀ ਹੈ ਤੇ ਜਿਹੜੀ ਘੱਲਣ ਵਾਲੀ ਸੀ ਉਹ ਧੁੰਦਲੀ ਜਿਹੀ ਘੱਲਤੀ, ਨਾ ਸਮਝ ਆਉਣ ਡਈ ਹੈ ਕਿਹੜੀ ਜੋੜੀ ਆ, ਕਿਹਦੀ ਫੋਟੋ ਆ ਇਹ। ਉਹ ਸਹੀ ਹੈ ਨਾ, ਕਿਸੇ ਨੇ ਸੱਚ ਹੀ ਕਿਹਾ ਵੀ ਜਨਾਨੀਆਂ ਦਾ ਧਿਆਨ ਜਾਂ ਸੂਟਾਂ 'ਚ ਜਾਂ ਫਰਨੀਚਰ 'ਚ। ਬੈੱਡ ਦੀ ਫੋਟੋ ਕਿੱਡੀ ਸਾਫ਼ ਆਈ ਹੈ ਤੇ ਜਿਹੜੀ ਸਾਫ਼ ਘੱਲਣੀ ਸੀ ਉਹ ਧੁੰਦਲੀ ਜਿਹੀ ਘੱਲ ਛੱਡੀ। ਹੁਣ ਮੈਨੂੰ ਕੀ ਪਤਾ ਵੀ ਇਹ ਕੌਣ ਆ ਤੇ ਕੌਣ ਨਹੀਂ। ਤੂੰ ਦਫਾ ਕਰ, ਡਿਲੀਟ ਕਰਨੇ ਇਹਨੂੰ, ਐਂ ਕੀ ਲੈਣਾ। ਆ ਬੈੱਡ ਦੀ ਵੀ ਕਰੀਏ। ਕਿਤੇ ਇਹ ਕਿਸੇ ਨੇ ਵੇਖ ਲਿਆ ਨਾ ਸੁਮਨ ਵਰਗੀ ਨੇ, ਉਹਨੇ ਕਹਿਣਾ ਇਹੋ ਹੀ ਲਿਆ ਕੇ ਦਿਓ ਮੈਨੂੰ। ਚੱਲ ਰੋਟੀ ਪਾਣੀ ਖਾਈਏ, ਨਜ਼ਾਰੇ ਲੈ, ਸੁਮਨ ਨੂੰ ਮਨਾਈਏ ਭਰਾਵਾ। ਜੇ ਇਹ ਚਲ ਗਈ ਤੇ ਆਪਣਾ ਤੇ ਹੁੱਕਾ ਪਾਣੀ ਬੰਦ ਹੋ ਜਾਣਾ। ਬੁੱਢਾ ਤੇ ਅੱਗੇ ਵੇਖ ਨਹੀਂ ਸਕਾਉਂਦਾ ਤੇ ਮਾਤਾ ਦੀ ਪੇਸ਼ ਕੋਈ ਨਹੀਂ ਜਾਂਦੀ। ਤੇ ਜੇ ਸੁਮਨ ਵੀ ਚਲ ਗਈ ਤੇ ਭਰਾਵਾ ਆਪਣੇ ਤੇ ਇੱਕ ਹਿਸਾਬ ਦੇ ਅੱਧੇ ਕੁ ਸਾਹ ਬੰਦ ਹੋ ਜਾਣੇ ਆ। ਸੁਮਨ ਨੂੰ ਨਹੀਂ ਜਾਣ ਦੇਣਾ।
ਤੁਰ ਪਾ ਗਾਂਹ ਕੇ ਕੀ ਕਰਨ ਡਈ ਖਲੋਤੀ? ਜਦੋਂ ਪੇਕਿਆਂ ਨੂੰ ਜਾਣਾ ਹੋਵੇ ਤਾਂ ਉਦੋਂ ਬੜਾ ਪੈਰ ਐਲਾ ਵਗਦਾ ਵਾ, ਜਦੋਂ ਘਰ ਨੂੰ ਸਹੁਰਿਆਂ ਨੂੰ ਆਉਣਾ ਹੋਵੇ ਉਦੋਂ ਕਿਤੇ ਤੁਰਦੀਆਂ ਨਹੀਂ ਗਾਂਹ ਤੇ। ਉਹ ਕਿਹੜੀਆਂ ਸੋਚਾਂ 'ਚ ਡੁੱਬੀ? ਆ ਜਾ ਗਾਂਹ। ਘਰ ਦਾ ਵੀ ਕੰਮ ਵੇਖਣਾ ਵਾ ਕਿ ਤੂੰ ਪਿਛਾਂਹ ਨੂੰ ਪੈਰ ਪੁੱਟਣ ਡਈ ਹੁਣ? ਘਰ ਕੁੜੀ ਕੱਲੀ ਆ, ਵੇਖਣਾ ਨਹੀਂ ਗਾ ਘਰ ਵੀ ਜਾ ਕੇ? ਤੂੰ ਕਿਹੜੀਆਂ ਸੋਚਾਂ 'ਚ ਡੁੱਬੀ ਆ? ਤੂੰ ਵੀ ਦੱਸ ਆ ਮੈਨੂੰ, ਆਪਣੀਆਂ ਸੋਚਾਂ ਦੱਸ, ਕੀ ਕੀ ਤੂੰ ਸੋਚਦੀ ਰਹਿੰਦੀ ਆ? ਸਾਰੀ ਵਾਰ ਤੂੰ ਸੋਚਦੀ ਆਈ ਆ।
ਮੈਨੂੰ ਨਾ ਭੁਖਾਲ ਜਿਹਾ ਆਉਂਦਾ ਵਾ।
ਹੈਂ? ਉੱਚੀ ਬੋਲ, ਕੀ ਹੁੰਦਾ ਵਾ?
ਸੁਪਨਾ ਜਿਹਾ ਆਉਂਦਾ ਵਾ ਕੋਈ ਭੁਖਾਲ ਜਿਹਾ ਜਿੱਦਾਂ।
ਹਾਂ।
ਕਿ ਜਿੱਦਾਂ ਪਤਾ ਨਹੀਂ ਸਾਡੇ ਤੇ ਕੀ ਪਹਾੜ ਡਿੱਗ ਪਿਆ ਵਾ, ਕਿੱਦਾਂ ਅਸੀਂ ਮੁਸ਼ਕਲ 'ਚ ਹੀ ਫਸੇ ਆਂ ਜਿੱਦਾਂ, ਤੇ ਦੁਨੀਆ ਹੀ ਦੁਨੀਆ ਇਕੱਠੀ ਹੋਈ ਸਾਰੀ ਸਾਨੂੰ ਵੇਖਣ ਵਾਲੀ, ਤੇ ਸਾਡੇ ਕੋਲ ਕੁਛ ਨਹੀਂ ਹੋਣ ਡਿਆ।
ਹਾਂ।
ਤੇ ਕੋਈ ਸਾਡੀ ਬਾਂਹ ਨਹੀਂ ਫੜਦਾ, ਕੋਈ ਜਿੱਦਾਂ ਸਾਡੀ ਗੱਲ ਹੀ ਨਹੀਂ ਕਰਦਾ।
ਨਹੀਂ, ਸੁਪਨਾ ਆਇਆ ਵਾ ਕੋਈ?
ਸੁਪਨਾ ਹੀ ਆਇਆ ਮੈਨੂੰ।
ਤੇ ਸੁਪਨੇ ਸੱਚ ਹੁੰਦੇ ਆ? ਕੋਈ ਸੁਪਨੇ ਸੱਚ ਨਹੀਂ ਹੁੰਦੇ, ਕੋਈ ਗੱਲ ਨਹੀਂ ਗੀ ਇਹੋ ਜਿਹੀ।
ਜਿੱਦਾਂ ਪਤਾ ਨਹੀਂ ਕੀ ਕੀ ਹੋ ਜਾਣਾ ਵਾ, ਇਦਾਂ ਹੀ ਮੈਨੂੰ ਮਨ ਮੇਰਾ ਡਰੀ ਜਾਂਦਾ, ਡਰੀ ਜਾਂਦਾ ਕਿ ਪਤਾ ਨਹੀਂ ਕਿੰਨੀ ਕੁ ਬਿਪਤਾ ਆਣ ਪਈ ਸਾਡੇ।
ਨਹੀਂ, ਅਸੀਂ ਡਰਨਾ ਕਿਹੜੀ ਗੱਲੋਂ ਵਾ? ਇਹੋ ਹੀ ਆ ਨਾ, ਕੋਈ ਆਂਢ ਗੁਆਂਢ ਨਹੀਂ ਬੋਲਦਾ, ਕੋਈ ਨਹੀਂ ਬੋਲਦਾ, ਭਰਾ ਤੇ ਸਾਡਾ ਸਾਡੇ ਨਾਲ ਹੀ ਆ ਨਾ। ਉਹ ਤੇ ਖਲੋਊਗਾ ਨਾ ਕੱਲ ਨੂੰ ਸਾਡੀ ਗੱਲ ਤੇ, ਸਾਡੇ ਨਾਲ ਖਲੋਊਗਾ ਉਹ।
ਮੈਨੂੰ ਪਤਾ ਨਹੀਂ ਇਦਾਂ ਹੁੰਦਾ ਜਿੱਦਾਂ ਪਤਾ ਨਹੀਂ ਕੀ ਹੋ ਜਾਣਾ ਵਾ।
ਉਹ ਕਿਤੇ ਅਟੈਕ ਨਾ ਕਰਾ ਕੇ ਬਹਿ ਜੀਂ ਸੋਚਾਂ ਸੋਚ ਸੋਚ ਕੇ, ਕੁਛ ਨਹੀਂ ਹੁੰਦਾ, ਸਾਰੇ ਕੰਮ ਠੀਕ ਆ, ਕੋਈ ਗੱਲ ਨਹੀਂ। ਇਹੋ ਸੋਨੂ ਦੀ ਆ ਟੈਨਸ਼ਨ ਜਰਾ ਵੀ ਇਹ ਸ਼ਰਾਬ ਸ਼ਰੂਬ ਪੀਂਦਾ, ਤੇ ਭਰਾ ਮੇਰਾ ਆਂਹਦਾ ਮੈਂ ਪੁੱਛ ਲੂੰ ਇਹਨੂੰ, ਮੈਂ ਆਪੇ ਹਟਾ ਲੂੰਗਾ। ਉਹਨੇ ਹਟਾ ਲੈਣਾ ਮੈਨੂੰ, ਕੋਈ ਗੱਲ ਨਹੀਂ ਗੀ। ਸਾਡੇ ਘਰ ਇੱਕ ਨਵਾਂ ਜੀ ਆਉਣਾ, ਮਹਾਰਾਜ ਨੇ ਤੇ ਵਧਾਈ ਲਗਾ ਦੇਣ ਸਾਨੂੰ।
ਤੇ ਤੂੰ ਕਾਹਦੀਆਂ ਸੋਚਾਂ 'ਚ ਡੁੱਬੀ ਆ? ਹੁਣ ਜਿੱਥੋਂ ਆਏ ਆ ਆਪਾਂ, ਉਹ ਬੰਦੇ ਦਾ ਵੇਖ ਵਿਚਾਰੇ ਦਾ ਕੀ ਸੀ, ਚੰਗਾ ਭਲਾ ਬੰਦਾ ਸੀ। ਸੋਚ ਸੋਚ ਕੇ, ਸੋਚ ਸੋਚ ਕੇ ਵੇਖ ਲਾ ਅਟੈਕ ਕਰਵਾ ਕੇ ਬਹਿ ਗਿਆ ਕਿ ਨਹੀਂ? ਇਹ ਨਾ ਤੂੰ ਵੀ ਅਟੈਕ ਕਰਾ ਕੇ ਬਹਿ ਜੇ।
ਹਾਏ, ਜੇ ਮੇਰਾ ਸੁਪਨਾ ਸੱਚ ਹੋ ਗਿਆ ਤੇ ਫੇਰ ਕੀ ਕਰਾਂਗੇ ਆਪਾਂ?
ਤੂੰ ਮੈਂ ਨਾ ਹੋਰ ਹੀ ਪੁੱਠੀਆਂ ਸੋਚਾਂ ਸੋਚਦੀ ਆ। ਕੱਲ ਨੂੰ ਕਿਤੇ ਆਖੇਂਗੀ ਵੀ ਮੇਰੇ 'ਚ ਬਾਬਾ ਆਉਣ ਵਾਲਾ, ਮੈਂ ਚੌਂਕੀ ਭਰਨੀ ਆ। ਕੱਲ ਨੂੰ ਇਹੋ ਜਿਹੀਆਂ ਗੱਲਾਂ ਡਹਿ ਪਏਂਗੀ ਕਰਨ। ਦਿਮਾਗ ਤੇਰਾ ਪਤਾ ਨਹੀਂ ਟਿਕਾਣੇ ਹੈਗਾ ਕਿ ਨਹੀਂ ਹੈਗਾ। ਤੁਰ ਪਾ ਗਾਂਹ ਹੁਣ, ਆ ਜਾ ਘਰ ਨੂੰ। ਹੋਰ ਹੀ ਪੁੱਠੀਆਂ ਹੀ ਗੱਲਾਂ ਸੋਚਣੀਆਂ। ਕੋਈ ਇੱਕ ਵੀ ਗੱਲ ਕਿਤੇ ਚੰਗੀ ਸੋਚ ਲਿਆ ਕਰ ਕਿਤੇ। ਰੱਬ ਦਾ ਨਾਂ ਲਓ ਸਵੇਰੇ ਉੱਠ ਕੇ, ਰਾਤ ਨੂੰ ਸੌਣ ਲੱਗਿਆ ਰੱਬ ਦਾ ਨਾਂ ਲੈ ਕੇ ਸੌਂ, ਕੋਈ ਸੁਪਨੇ ਨਹੀਂ ਆਉਂਦੇ। ਸਵੇਰੇ ਸਵਾਸਤੇ ਉੱਠੋ, ਰੱਬ ਰੱਬ ਕਰੋ, ਨਾਲੇ ਆਪਣੇ ਝਾੜੂ ਪੋਚਾ ਕਰੋ, ਘਰ ਦਾ ਕੰਮ ਕਰੋ ਤੇ ਕੋਈ ਗੱਲ ਹੀ ਨਹੀਂ ਗੀ। ਬਸ ਜਦੋਂ ਬਹਿ ਕੇ ਬੰਦਾ ਇਹੋ ਹੀ ਸੋਚਾਂ ਜਾਣੀਆਂ, ਸੋਚੀ ਜਾਣੀਆਂ ਵਾ, ਤਾਂ ਦਿਮਾਗ ਦੇ ਸੋਜ ਪੈ ਜਾਂਦੀ ਅੰਦਰ।
ਨਹੀਂ, ਸਾਡੀ ਕੋਈ ਵੀ ਨਾ ਬਾਂਹ ਫੜੂਗਾ, ਸਾਡੀ ਕੋਈ ਵੀ ਨਾ ਗੱਲ ਕਰੂਗਾ ਫਿਰ?
ਤੇ ਕੀ ਗੱਲ ਹੋਈ ਆ? ਗੱਲ ਤੇ ਕੋਈ ਵੀ ਨਹੀਂ ਗੀ।
ਹੈ ਹੋਈ ਜਿਹੜੀ ਬਿਪਤਾ ਪੈ ਗਈ ਆ।
ਕਿਹੜੀ ਬਿਪਤਾ? ਮੁੰਡਾ ਕੋਈ ਗੱਲ ਨਹੀਂ, ਜੇ ਕੋਈ ਆਊਗਾ ਤੇ ਅਸੀਂ ਆਖਾਂਗੇ ਆਹ ਮੁੰਡਾ ਤੁਹਾਡਾ ਸਾਂਭਿਆ ਵਾ, ਲੈ ਜਾਓ। ਅਸੀਂ ਇਹਦੇ ਵਿੱਚ ਸਾਨੂੰ ਕੋਈ ਗੱਲ ਨਹੀਂ ਗੀ। ਆ ਜਾ ਗਾ।
ਸੁਮਨ, ਇੱਧਰ ਆ, ਬਹਿ। ਕੀ ਮੂੰਹ ਫੁਲਾਇਆ ਈ ਏਡਾ ਵੱਡਾ? ਹੈਂ? ਏਦਾਂ ਨਹੀਂ ਸ਼ਦਾਈਣੇ ਕਰੀਦਾ ਹੁੰਦਾ। ਘਰੋਂ ਪੈਰ ਪੁੱਟ ਲਈਏ ਨਾ ਤੇ ਘਰ ਉੱਜੜ ਜਾਂਦੇ ਹੁੰਦੇ ਆ। ਕਾਹਲੀ ਕਾਹਲੀ ਦੇ ਕੀਤੇ ਜਿਹੜੇ ਫੈਸਲੇ ਹੁੰਦੇ ਆ ਨਾ, ਸਹੀ ਨਹੀਂ ਹੁੰਦੇ।
ਕੋਈ ਨਹੀਂ, ਮੰਮੀ ਲੱਗੇ ਹੋਣ, ਲੱਗ ਜੂਗਾ ਪਤਾ ਤੁਹਾਨੂੰ।
ਪਤਾ ਪੁਤਾ ਤੇ ਮੈਨੂੰ ਕੀ ਲੱਗਣਾ ਵਾ, ਤੂੰ ਆਪ ਥੋੜਾ ਸੋਚ ਸਮਝ। ਸਹੀ ਆ। ਗੱਲ ਸ਼ਰਾਬ ਦੀ ਆ ਨਾ, ਹੌਲੀ ਹੌਲੀ ਛੱਡ ਦੂੰਗਾ। ਮੈਂ ਵੀ ਕੋਈ ਏਡਾ ਨਿਆਣਾ ਤੇ ਹੈਨੀ ਆ। ਮੇਰਾ ਕਿਹੜਾ ਜੀ ਕਰਦਾ ਘਰ ਕਲਾ ਪਾਵਾਂ, ਪੀਣ ਵੀ ਮੈਂ ਬਾਪੂ ਦੀ ਟੈਨਸ਼ਨ ਤੋਂ ਲੱਗਾ ਨਾ। ਜਦੋਂ 24 ਘੰਟੇ ਆਉਂਦਿਆਂ ਨੂੰ ਬਸ ਗਾਲਾਂ, ਗਾਲਾਂ, ਗਾਲਾਂ। ਤੂੰ ਤੇ ਸਮਝਿਆ ਕਰ, ਉਹਨਾਂ ਨੇ ਤਾਂ ਨਹੀਂ ਸਮਝਣਾ, ਤੂੰ ਹੀ ਨਹੀਂ ਸਮਝ ਸਕਦੀ।
ਓ ਮੇਰੇ ਮਾਰ ਲੱਗਾ, ਦਾਤਰ ਮਾਰ ਲੱਗਾ ਵਾ।
ਉਹ ਨਹੀਂ ਪਾਪਾ।
ਹਾਂ।
ਆ ਮੈਨੂੰ ਚਲਾਉਣਾ ਆ ਗਿਆ ਵਾ।
ਇਹ ਕਿੱਡਾ ਟਰੈਕਟਰ ਵਾ, ਚਲਾਉਣਾ ਆ ਗਿਆ?
ਪਾਪਾ, ਬੜੀ ਛੇਤੀ ਹੁੰਦਾ ਈ ਉਹ।
ਚੱਲ ਚੰਗਾ, ਵੱਢ ਦਿੱਤੇ ਆ ਤੇ।
ਏਦਾਂ ਝੱਟ ਵੱਢੇ ਜਾਂਦੇ ਆ।
ਅੱਛਾ, ਅੱਛਾ।
ਹਾਂ।
ਚੱਲ ਚੰਗਾ ਹੋ ਗਿਆ, ਅੱਜ ਮੀਂਹ ਪੈਣ ਡਿਆ ਸੀ ਤੇ ਇਧਰੋਂ ਨਾ ਵੱਢੀਂ, ਗਿੱਲਾ ਵਾ ਥਾਂ। ਤੇ ਇਹ ਆਪਣੇ ਵੀ ਵੱਢ ਲਈਂ, ਉਹ ਦੂਜੇ ਭਾਪੇ ਦੇ ਵੀ ਸੁੱਟ ਆਵੀਂ ਉਹਨਾਂ ਦੇ ਘਰੇ।
ਉਹਨਾਂ ਦੇ ਮੈਂ ਸੁੱਟ ਤੇ ਆ।
ਅੱਛਾ, ਸੁੱਟ ਆਇਆ ਵਾ?
ਹਾਂ, ਆਪਣੇ ਰਹਿ ਗਏ ਆ।
ਚੱਲ ਆਪਣੇ ਵੱਢ ਲਾ ਫਿਰ।
ਚੱਲ ਠੀਕ ਆ।
ਆਹੋ, ਛੇਤੀ ਵੱਢ ਲਾ, ਛਿੱਟਾਂ ਆ ਗਈਆਂ ਈ ਓ।
ਆਹ ਕੰਮ ਹੀ ਬੜਾ ਸੌਖਾ ਵਾ ਇਹ।
ਚੱਲ ਚੰਗਾ, ਜੇ ਤੈਨੂੰ ਆ ਗਿਆ, ਵੱਢਣੇ ਆ ਗਏ ਤੇ ਵਧੀਆ ਹੋ ਗਿਆ।
ਆ ਛੇਤੀ ਹੋ ਜਾਂਦੀ ਆ।
ਆਹੋ, ਸੋਨੂ ਨੂੰ ਨਹੀਂ ਵੱਢਣੇ ਆਉਂਦੇ।
ਠੀਕ, ਤੇ ਮੈਨੂੰ ਆਉਂਦੇ ਨਾ।
ਤੈਨੂੰ ਆਉਂਦੇ, ਤੈਨੂੰ ਆਉਂਦੇ ਆ, ਤੈਨੂੰ ਆਉਂਦੇ ਵੱਢਣੇ।
ਹਾਂ। ਹੁਸ਼ਿਆਰ ਬੱਚਾ ਵਾ ਨਾ।
ਬਹੁਤ ਬਹੁਤ ਹੁਸ਼ਿਆਰ ਬੱਚਾ ਕੇ। ਹਾਂ, ਹੁਸ਼ਿਆਰ ਆ, ਹੁਸ਼ਿਆਰ ਆ।
ਪਾਪਾ ਜਾ, ਤੂੰ ਭਿੱਜਣਾ ਮੀਂਹ ਚ।
ਆ ਕੋਈ ਨਹੀਂ, ਕੋਈ ਨਹੀਂ, ਤੂੰ ਵੀ ਵੱਢ ਲਾ ਦਵਾ ਦਵ।
ਠੀਕ ਆ।
ਆਹੋ। ਚਾਹ ਪੀਤੀ ਮੇਰੇ ਮਗਰੋਂ?
ਚਾਹ ਨਹੀਂ ਪੀਤੀ।
ਚੱਲ ਮੈਂ ਕਹਿਣਾ ਬੀਬੀ ਤੇਰੀ ਨੂੰ ਬਣਾ ਦੂਗੀ। ਆ ਵੱਢ ਲਾ, ਛੇਤੀ ਵੱਢ ਲਾ।
ਉਹ ਸੋਚਿਆ ਸਮਝਿਆ ਕਿ ਨਹੀਂ? ਤੇਰੀ ਪਰ ਤੇਰੇ ਗੱਲਾਂ ਚੱਕਰ 'ਚ ਮਿਰਚ ਹੀ ਖਾ ਲਈ ਮੈਂ। ਬੋਲ ਪਾ ਭਰਾ ਕੁਛ। ਬਾਕੀ ਤੇ ਜੋ ਤੇਰੀ ਮਰਜ਼ੀ ਉਹ ਕਰ ਲਈਂ, ਕੋਈ ਸੁਣਾ ਤੇ ਦੇ ਫੈਸਲਾ ਆਪਣਾ। ਸੱਚੀ ਆਉਣਾ ਮਾਤਾ ਨੇ?
ਆਉਣਾ ਆ।
ਜਿੰਨਾ ਮਰਜ਼ੀ ਮੱਥਾ ਮਾਰ ਲਓ, ਇਹਨੂੰ ਨਹੀਂ ਲੱਗਣੀ।
ਥੱਕ ਹੀ ਗਏ ਭਰਾਵਾ, ਕੱਖ ਨਹੀਂ ਹਾਲ।
ਦੌੜ ਲਾ ਕੇ ਆਏ ਆ?
ਆਹੋ, ਦੌੜ ਲਾ ਕੇ ਆਏ ਆ। ਗੱਡੀ ਤੇ ਚਲ ਜਾਂਦੇ ਤੇ ਚੰਗਾ ਨਹੀਂ? ਛੱਡ ਆਉਂਦਾ ਸਾਨੂੰ, ਲੈ ਆਉਂਦਾ।
ਤੇ ਲੈ ਜਾਂਦੇ ਕਿ ਬਾਪੂ ਨੂੰ ਕਿਹੜੀ ਚਲਾਉਣੀ ਨਹੀਂ ਆਉਂਦੀ?
ਚਲਾਉਣੀ ਤੇ ਆਉਂਦੀ ਆ ਤੇ ਪਰ ਮੇਰਾ ਨੀ ਜੀ ਕਰਦਾ ਉਹਦੇ ਨਾਲ ਬਹਿਣ ਨੂੰ।
ਤੇ ਉਦੋਂ ਸੋਚਦੇ ਨਾ ਕਿਤੇ ਆਹ ਗੱਲ, ਜਦੋਂ ਵਿਆਹ ਹੋਣ ਲੱਗਾ ਸੀ, ਅਸੀਂ ਵੀ ਸੁਖੀ ਰਹਿਣਾ ਸੀ, ਤੁਸੀਂ ਵੀ ਸੁਖੀ ਰਹਿਣਾ ਸੀ।
ਬੱਤੀ ਬੱਤੀ ਗੱਲਾਂ ਸੁਣਾਉਂਦਾ। ਉਦੋਂ ਤੇ ਔਂਤਰੇ ਨੇਰ ਘੁੱਪ ਘੇਰ ਹੁੰਦੇ, ਉਦੋਂ ਕੋਈ ਵੇਖਦਾ ਸੀ ਕਿਸੇ ਨੂੰ, ਸੁੱਖ ਵਾ ਕਿ ਔਖ ਵਾ? ਜਿੱਥੇ ਔਂਤਰੇ ਮਾਪੇ ਡਾਹ ਦਿੰਦੇ ਸੀ, ਉੱਥੇ ਡੁੱਬ ਜਾਂਦੀਆਂ ਸੀ ਜਾ ਕੇ ਕੁੜੀਆਂ। ਚੰਗਾ ਮਾੜਾ ਜੋ ਕੁਛ ਵਾ, ਔਂਤਰੇ ਲਾਗੀਆਂ ਦੇ ਹੱਥੀਂ ਸਭ ਕੁਛ ਘਲਾ ਦੇਣਾ।
ਆਹ, ਆਪ ਤੇ ਡੁੱਬੀਆਂ ਹੀ ਡੁੱਬੀਆਂ, ਨਾਲ ਸਾਨੂੰ ਵੀ ਡੋਬਿਆ ਕੇ।
ਕਿਉਂ?
ਹੋਰ ਕੀ, ਡੋਬਿਆ ਹੀ ਆ ਕਿ।
ਡੁੱਬਣ ਵਾਲੀ ਕਿਹੜੀ ਗੱਲ? ਮੈਨੂੰ ਤੇ ਅੱਗੇ ਬੜੀ ਟੈਨਸ਼ਨ ਵਾ, ਟੈਨਸ਼ਨ ਹੀ ਮੈਨੂੰ ਤੇ ਖਾਈ ਜਾਂਦੀ ਆ।
ਅਜੇ ਤੇ ਟੈਨਸ਼ਨ ਦਾ ਮੈਨੂੰ ਪਤਾ ਨਹੀਂ, ਜੇ ਕਿਤੇ ਮੈਂ ਦੱਸਤੀ ਨਾ ਗੱਲ।
ਵੇ ਮੇਰਾ ਤੇ ਅੱਗੇ ਸਿਰ ਪਾਟਣ ਡਿਆ, ਤੂੰ ਕੀ ਬੰਬ ਸੁੱਟ ਦੇਣ ਲੱਗਾ ਵਾ?
ਇਹ ਸਿਰ ਪਾਟਣ ਡਿਆ, ਬੰਬ ਨਹੀਂ ਸੁੱਟਣ ਲੱਗਾ, ਪਰਮਾਣੂ ਡਿੱਗਣ ਲੱਗਾ, ਪਰਮਾਣੂ।
ਹੈਂ?
ਆਹੋ।
ਪਰਮਾਣੂ? ਉਹ ਕਿੱਥੋਂ ਆਉਣਾ ਪਰਮਾਣੂ?
ਸੁਮਨ।
ਸੁਮਨ ਪਰਮਾਣੂ ਬੰਬ ਲੈ ਕੇ ਬੈਠੀ ਆ?
ਬੰਬ ਨਹੀਂ ਲੈ ਕੇ ਬੈਠੀ, ਉਹਨੇ ਬੰਬ ਨੂੰ ਫੋਨ ਕੀਤਾ ਤੇ ਬੰਬ ਆਂਦਾ ਮੈਂ ਆਣ ਕੇ ਡਿੱਗਣਾ।
ਵੇ ਤੂੰ ਹਾਸੇ ਦੀਆਂ ਗੱਲਾਂ ਮੜਾਸੇ 'ਚ ਕਰੀ ਜਾਣਾ, ਮੜਾਸੇ ਦੀਆਂ ਗੱਲਾਂ ਹਾਸੇ 'ਚ ਕਰਦਾ, ਜਿਹੜੀ ਕੋਈ ਗੱਲ।
ਹਾਸੇ ਦੀਆਂ ਨਹੀਂ, ਮੇਰੀ ਜਾਨ ਤੇ ਬਣੀ, ਹਾਸਾ ਤੈਨੂੰ ਚੜ੍ਹਿਆ ਵਾ।
ਕੀ ਹੋ ਗਿਆ ਤੇਰੀ ਜਾਨ ਨੂੰ ਏਡਾ?
ਉਹਨੇ ਮੰਮੀ ਆਪਣੀ ਦੱਸਤਾ, ਇਹ ਸ਼ਰਾਬ ਪੀਂਦਾ, ਇਹ ਉਹ, ਪਤਾ ਨਹੀਂ ਹੋਰ ਕੀ ਕੀ ਦੱਸਿਆ ਉਹਨੂੰ। ਉਹ ਕਹਿੰਦੀ ਮੈਂ ਆਉਣੀ, ਤੈਨੂੰ ਲੈ ਜਾਣਾ। ਤੇ ਉਹ ਵੀ ਮੂੰਹ ਵੱਟ ਕੇ ਬੈਠੀ, ਕਹਿੰਦੀ ਮੈਂ ਚੱਲ ਜਾਣਾ।
ਹਾਏ, ਸੋਨੂੰ, ਤੇਰੀਆਂ ਹਰਕਤਾਂ ਤੋਂ ਸਭ ਕੁਝ ਹੋਣਾ ਵਾ।
ਹਾਏ ਕੀ?
ਚੱਲ ਭੈਣ ਜੀ ਨੂੰ ਕਿਤੇ ਕਿੰਨਾ ਚਿਰ ਹੋ ਗਿਆ ਵਿਚਾਰੀ ਨੂੰ ਆਈ ਨੂੰ, ਆਵੇ ਜੀ ਸਦਕੇ, ਅਸੀਂ ਇਹ ਨਹੀਂ ਕਹਿੰਦੇ ਨਾ ਆਵੇ, ਆਉਣ, ਮਿਲਣ ਗਿਲਣ, ਗੱਲਾਂ ਬਾਤਾਂ ਕਰਨ। ਸੋਨੂੰ, ਅਸੀਂ ਘੜੀ ਇੱਕ ਘਰੋਂ ਕੀ ਚਲ ਜਾਂਦੇ ਆ, ਤੁਸੀਂ ਤੇ ਕਿਤੇ ਮੱਤ ਮਾਰ ਦਿੰਦੇ ਸਾਡੀ ਐ ਨਹੀਂ, ਮੈਂ ਤਾਂ ਅੱਗੇ ਮਰਨ ਡਈ ਆ।
ਮੈਂ ਹੁਣ ਜਾਸ ਚ ਕੀ ਕਰਾਂ?
ਤੂੰ ਨਹੀਂ ਹਟਣਾ ਸ਼ਰਾਬ ਪੀਣੋਂ?
ਤੇ ਪਾਪਾ ਜੀ ਨੂੰ ਕਹ ਤੂੰ ਨਹੀਂ ਹਟਣਾ ਇਹਨਾਂ ਹਰਕਤਾਂ ਤੋਂ। ਇੰਨੀ ਟੈਨਸ਼ਨ ਤੇ ਦਾ ਆਉਂਦਿਆਂ ਜਾਂਦਿਆਂ ਗਾਲਾਂ, ਮੈਂ ਤਾਂ ਫੇਰ ਪੀਣੀ ਹੈ।
ਉਹ ਤੇ ਫਿਰ ਮਾੜੀ ਗੱਲ ਹੀ ਉਹ ਤੇਰੇ ਵਾਸਤੇ, ਤੇਰਾ ਘਰ ਉੱਜੜਨਾ ਹੀ ਆ, ਫਿਰ ਮੈਂ ਕੀ ਕਰੂੰਗੀ?
ਉੱਜੜਨਾ ਤਾਂ ਫਿਰ ਮੇਰਾ ਕਿਹੜਾ ਇਕੱਲੇ ਦਾ ਉੱਜੜਨਾ, ਫਿਰ ਦੋਵਾਂ ਬੰਨੇ ਉੱਜੜੂ ਜੇ ਨਹੀਂ ਇਹਨੂੰ ਸਮਝਦੇ।
ਤੇ ਸਾਡੇ ਤੇ ਘਰ ਦਾ ਉਹ ਦੀਵਾ ਵਾ ਇੱਕ ਹਿਸਾਬ ਦੀ, ਮਹਾਰਾਜ ਨੇ ਜੀ ਦੇਣਾ, ਕੋਈ ਖੁਸ਼ੀਆਂ ਆਉਣੀਆਂ ਵਾ, ਸਾਡੇ ਤੇ ਘਰ ਦੀ ਅਣਸਾ ਵਧਣੀ ਆ, ਤੇ ਤੈਨੂੰ ਦੂਜਾ ਘਰ ਉਜੜੂ, ਸਾਨੂੰ ਕਿਸੇ ਦੇ ਘਰ ਨਾਲ ਕੀ ਮਤਲਬ ਲੱਗੇ?
ਮੈਂ ਹੁਣ
ਅਗਲੇ ਨੂੰ ਜਦੋਂ ਕੁੜੀ ਨੂੰ ਪਤਾ ਲੱਗਣਾ ਵੀ ਮੈਨੂੰ ਮਾਰਦਾ ਕੁੱਟਦਾ ਵਾ, ਅਗਲੇ ਨੇ ਲੈ ਕੇ ਹੀ ਜਾਣੀ ਆ। ਤੇ ਤੁਰਿਆ ਅਸੀਂ ਫਿਰਨਾ, ਮੁੜ ਕੇ ਹੱਥ ਜੋੜਨੇ ਉਹਨਾਂ ਦੇ ਗਾੜੀ ਪਿਛਾੜੀ ਮੁੜ ਕੇ, ਫੇਰ ਚੰਗਾ ਰਹੇਗਾ ਸਾਡੀ ਬੇਇੱਜ਼ਤੀ ਕਰਾ ਕੇ?
ਤੇ ਮਾਤਾ, ਇਹਨੂੰ ਵੀ ਤਾਂ ਕੁਛ ਸੋਚਣਾ ਚਾਹੀਦਾ ਨਾ, ਜਿਹੜਾ ਐਡੀ ਛੇਤੀ ਫੋਨ ਕਰਦਾ ਉਹਨਾਂ ਨੂੰ।
ਚਲੋ ਇਹਦੀ ਗਲਤੀ ਹੈਗੀ ਆ, ਫੋਨ ਕਰਤਾ।
ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਵਾ।
ਹੋ ਤੇ ਜਾਂਦੀਆਂ, ਪਰ 100 ਨਹੀਂ ਨਾ, ਤੂੰ ਤੇ ਹਜ਼ਾਰਾਂ ਲੱਖਾਂ ਗੱਲਾਂ ਤੇ ਪਹੁੰਚ ਗਿਆ ਵਾ, 100 ਵਾਲੀ ਤੇ ਗੱਲ ਹੀ ਨਹੀਂ ਰਹਿ ਗਈ ਸੋਨੂੰ ਹੁਣ ਕੋਈ।
ਇੱਥੇ ਸਾਰੇ ਸੋਫੀ ਤੇ ਨਹੀਂ ਗਏ, ਕੋਈ ਲੋਕੇ ਪੀ ਲੈਂਦਾ, ਕੋਈ ਚੋਰੀ ਪੀ ਆਉਂਦਾ, ਤੇ ਮੇਰੇ ਵਰਗਾ ਸਾਹਮਣੇ ਪੀ ਲੈਂਦਾ, ਬਸ ਇੰਨਾ ਕੁ ਫਰਕ ਵਾ।
ਚੋਰੀ ਕੌਣ ਪੀ ਕੇ ਆਉਂਦਾ?
ਕਈ ਬਿਨਾਂ ਬਹਾਨਾ ਤੋਂ ਪੀ ਕੇ ਆ ਜਾਂਦੇ ਨੇ।
ਕੌਣ ਪੀ ਕੇ ਆਉਂਦਾ?
ਉਹ ਬਥੇਰੇ ਨੇ ਮਾਤਾ, ਹੁਣ ਮੈਂ ਗਿਣ ਕੇ ਦੱਸਾਂ?
ਤੇ ਬਥੇਰੇ ਹੁਣ ਘਰ ਦੇ ਵਿੱਚ, ਤੂੰ ਤੇ ਤੇਰਾ ਪਿਓ ਹੀ ਆ, ਹੋਰ ਕਿੰਨੇ ਕੁ ਜਾਣੇ ਘਰ ਦੇ ਵਿੱਚ? ਹੋਰ ਬਾਹਰੋਂ ਆਉਂਦੇ ਪੀ ਕੇ?
ਤੁਸੀਂ ਤਾਂ ਇਦਾਂ ਕਰਦੀਆਂ ਜਿੱਦਾਂ ਸਰਕਾਰ ਨੇ ਸਿਰਫ ਠੇਕੇ ਮੇਰੇ ਇਕੱਲੇ ਕਰਕੇ ਖੋਲੇ ਆ।
ਹੈਦਾਂ ਜਦੋਂ ਫਿਰ ਉਹਦੀ ਆਊਗੀ ਨਾ ਮੰਮੀ, ਜਦੋਂ ਹੈਦਾਂ ਗੱਲਾਂ ਕਰੇਗਾ ਤੇ ਸਾਨੂੰ ਵੀ ਖੂਨ ਦਾ ਮੌਕਾ ਦੇਵੀਂ, ਅਸੀਂ ਤੇ ਬਥੇਰਾ ਆਖਾਂਗੇ ਵੀ ਨਹੀਂ ਜਾਣ ਦੇਣੀ ਭਰਾਵਾ, ਉਹਨਾਂ ਨੂੰ ਕਹਿ ਨਾ ਆਉਣ। ਜਾਂ ਮੇਰੇ ਕੋਲ ਤਾਂ ਹੁਣ ਨੰਬਰ ਨਹੀਂ ਹੈਗਾ, ਨਾ ਮੇਰੇ ਕੋਲ ਹੁਣ ਕੋਈ ਫੋਨ ਹੀ ਹੈਗਾ ਹੀ, ਉਹ ਜੇ ਮੇਰਾ ਫੋਨ ਖਰਾਬ ਹੋ ਗਿਆ ਵਾ। ਫੋਨ ਕਰਕੇ ਕਹਿ ਦੇ ਮੰਮੀ ਉਦਾਂ ਹੀ ਡਈ ਤੁਹਾਨੂੰ ਕਹਿਣ ਨਾ ਆਇਓ, ਉਦਾਂ ਮਿਲਣ ਆਉਣਾ ਤੇ ਜੀ ਸਦਕੇ ਆਓ।
ਮੈਂ ਨਹੀਂ ਜੇ ਕਿਸੇ ਨੂੰ ਕਰਨਾ ਫੋਨ, ਇਹਨੂੰ ਕਹੋ ਸੋਚ ਸਮਝ ਲੈ ਇੱਕ ਵਾਰੀ। ਤੇ ਪਰ ਇੱਕ ਗੱਲ ਇਹਨੂੰ ਕਹਿ ਦਿਓ ਵੀ ਜੇ ਇੱਕ ਵਾਰੀ ਪੈਰ ਪੁੱਟ ਲਿਆ ਨਾ, ਤੇ ਦੁਬਾਰਾ ਇਹ ਨਾ ਸੋਚੀ ਵੀ ਮੈਂ ਨਾ ਲੈਣ ਜਾਣਾ ਜੇ ਨਾ ਮੈਨੂੰ ਕਿਉਂ।
ਤੇ ਕੋਈ ਨਹੀਂ, ਮੈਂ ਤੇਰੇ ਪਾਪਾ ਜੀ ਨੂੰ ਫਿਰ ਦੱਸਦੀ ਆ, ਜਿਹੜੀ ਫਿਰ ਤੇਰੀ ਕਸਰ ਰਹਿ ਗਈ ਹੁਣ ਫਿਰ ਤੇਰੇ ਦਿਵਾਲੇ ਹੋਊ ਚੰਗੀ ਤਰ੍ਹਾਂ, ਉਹਨੂੰ ਫਿਰ ਮੈਂ ਦੱਸਦੀ ਵੀ ਏਡੀ ਅੱਤ ਕਰਨ ਡਿਆ ਈ ਉਹ।
ਦੱਸ ਦੋ ਫਿਰ।
ਵੀ ਇਹਨੇ ਨਹੀਂ ਉਹ ਹਟਣਾ ਤੇ ਬਾਹਾਂ ਖੜੀਆਂ ਸਾਡੀਆਂ ਕਰਾ ਦੇ, ਉਹਨਾਂ ਦੇ ਕੁੜਮਾਂ ਦੇ ਸਾਹਮਣੇ ਸਾਡੀ ਕਰਾ ਦੇ ਬੇਇੱਜ਼ਤੀ।
ਕਰਾ ਦੇ ਬੇਇੱਜ਼ਤੀ ਇੱਥੇ। ਹੁਣ ਜਿੱਧਰੋਂ ਨਹੀਂ ਉੱਧਰ ਮੈਂ ਹੀ ਛਿੱਤਰ ਖਾਈ ਜਾਵਾਂ, ਇੱਧਰੋਂ ਵੀ ਖਾਵਾਂ, ਸਹੁਰਿਆਂ ਤੋਂ ਵੀ ਖਾਵਾਂ ਤੇ ਇਹਦੇ ਕੋਲ ਵੀ ਖਾਵਾਂ। ਇਹ ਨਿਆਣੀ ਦਾ ਦਿਮਾਗ ਨਹੀਂ ਕੰਮ ਕਰਦਾ, ਕਿੰਨੀ ਕੁ ਦੁਖੀ ਐ ਇਹ। ਸਭ ਕੁਝ ਇਹਨੂੰ ਮਿਲਦਾ ਵਾ।
ਹਾਏ, ਅੰਦਰ ਆਏ ਨਹੀਂ ਅਜੇ। ਮੇਰਾ ਇਰਾਦਾ ਮੈਂ ਗੱਲ ਦੱਸਦੀ ਆ ਸਾਰੀ, ਹੁਣ ਸੋਨੂੰ ਆਹ ਕਹਿਣ ਡਿਆ।
ਕਿਉਂ ਆ ਗਿਆ ਮੈਂ ਆਵੇ? ਹੋਰ ਕੋਈ ਭਵਿੱਖਬਾਣੀ ਦੱਸਣੀ ਹੁਣ ਮੈਨੂੰ ਤੂੰ?
ਲੰਮੇ ਲੰਮੇ ਹੋ ਕੇ ਹੀ ਲਈ ਜਾਵੇਂਗੀ ਜਾਂ ਦੱਸੇ ਨਹੀਂ ਕੋਈ ਕੁਛ?
ਦੱਸਣਾ ਕੀ ਆ?
ਹਾਂ।
ਸੋਨੂੰ ਡਿਆ ਦੱਸਣ।
ਕੀ?
ਆਂਦਾ ਮੇਰੀ ਸੱਸ ਆਉਣ ਲੱਗੀ ਆ।
ਤੇ ਫਿਰ ਕੀ, ਉਹ ਮਿਲਣ ਵਾਸਤੇ ਉਹ ਧੀ ਨੂੰ ਆਉਣ ਲੱਗੇ ਆਪਣੀ ਨੂੰ, ਫਿਰ ਕੀ?
ਨਹੀਂ।
ਹਾਂ।
ਅਸੀਂ ਆ ਚਲ ਗਏ ਬਾਹਰ ਤੇ ਲੜ ਲੁੜ ਪਏ, ਬਹੁਤ ਬੋਲੇ ਬੁਲਾਏ ਆ ਤੇ ਉਹਨਾਂ ਨੇ ਕਿਤੇ ਫੋਨ ਕਰਤਾ ਸੁਮਨ ਨੇ।
ਹਾਂ।
ਉਹ ਆਂਦੀ ਵੀ ਅਸੀਂ ਆਉਣ ਲੱਗੇ ਲੈਣ ਆਪਣੀ ਕੁੜੀ ਨੂੰ।
ਆ ਸੋਨੂ ਨੇ ਸਾਡਾ ਘਰ ਪੁੱਟਣਾ ਹੀ ਆ। ਸੋਨੂ ਨੂੰ ਸਾਰੀ ਉਮਰ ਹੀ ਨਹੀਂ ਅਕਲ ਆਉਣੀ। ਇੰਨਾ ਕੁੜੀ ਕੰਮ ਕਰਦੀ ਆ, ਜੀ ਜੀ ਕਰਦੀ ਫਿਰਦੀ ਆ, ਇਹਨੇ ਸਾਰਾ ਕੰਮ ਵਿਗਾੜਨਾ ਹੀ ਸਾਡੇ ਘਰ ਦਾ।
ਹਾਏ, ਹੁਣ ਜੇ ਸੁਮਨ ਨੂੰ ਲੈ ਗਏ ਤੇ ਕੀ ਕਰਾਂਗੇ ਆਪਾਂ?
ਜਾਂ ਚਾਹ ਲਿਆ ਘੁੱਟ, ਫਿਰ ਦੱਸਦੇ ਆ ਕੀ ਕਰਨਾ। ਆ ਸੁਮਨ ਨੂੰ ਘਲਾ ਦੀ। ਤੁਹਾਨੂੰ ਤੇ ਦੋਵਾਂ ਨੂੰ ਅਕਲ ਹੈ ਨਹੀਂਗੀ। ਤੁਹਾਡੇ ਨਾਲ ਕੀ ਕਿਸੇ ਨੇ ਗੱਲ ਕਰਨੀ, ਮੈਂ ਕੁੜੀ ਨਾਲ ਹੀ ਗੱਲ ਕਰਦਾ ਵਾਂ। ਕੀ ਗੱਲ ਹੋਈ ਮਗਰੋਂ ਤੇ ਕੀ ਕੀ ਆਂਦੀ ਹੈ ਮੰਮੀ ਤੇਰੀ, ਪੁੱਛ ਲੈਣਾ ਮੈਨੂੰ। ਲੈ ਪੁੱਤ ਚਾਹ।
ਹਾਂਜੀ।
ਸੁਮਨ।
ਹਾਂਜੀ ਪਾਪਾ ਜੀ।
ਉਰਾਂ ਆ ਪੁੱਤ ਮੇਰਾ।
ਹਾਂਜੀ।
ਬਹਿ ਜਾ।
ਕੋਈ ਨਹੀਂ ਪਾਪਾ ਜੀ, ਠੀਕ।
ਤੂੰ ਮੇਰੀ ਧੀ ਆ, ਬਹਿ ਜਾ, ਕੋਈ ਨਹੀਂ।
ਕੋਈ ਗੱਲ ਨਹੀਂ।
ਤੇ ਕੀ ਗੱਲ ਹੋਈ ਹੈ ਪੁੱਤ? ਮੰਮੀ ਤੇਰੀ ਦੱਸਣ ਡਈ, ਕੋਈ ਗੱਲ ਹੋਈ ਮਗਰੋਂ?
ਪਾਪਾ ਜੀ, ਇਹ ਸ਼ਰਾਬ ਬੜੀ ਪੀਂਦੇ ਆ ਤੇ ਫਿਰ ਤੰਗ ਕਰਦੇ ਆ।
ਆਹੋ, ਇਹ ਤੇ ਗੱਲ ਹੈਗੀ ਆ ਪੁੱਤ। ਮੈਂ ਤੈਨੂੰ ਬੜਾ ਸਮਝਾ ਸਮਝਾ ਵੇਖ ਲਿਆ, ਮੂੰਹ ਨਾਲ ਵੀ ਸਮਝਾਇਆ, ਡਾਂਗ ਸੋਟੇ ਨਾਲ ਵੀ ਵੇਖ ਲਿਆ ਵਾ, ਪਰ ਨਹੀਂ, ਇਹਦੇ ਦਿਮਾਗ ਤੇ ਪਤਾ ਨਹੀਂ ਕੀ ਕੀੜਾ ਬਹਿ ਗਿਆ ਵਾ ਵੀ ਜਿਹੜਾ ਇਹਨੂੰ ਇਸ ਰਾਹ ਤੇ ਸਹੀ ਰਸਤੇ ਤੇ ਆਉਣ ਹੀ ਨਹੀਂ ਦਿੰਦਾ। ਤੇ ਦੁਖੀ ਤੇ ਮੈਂ ਵੀ ਬੜਾ ਵਾਂ ਪੁੱਤ। ਉਹ ਦੱਸਣ ਡਈ ਵੀ ਮੰਮੀ ਤੇਰੀ ਆਉਣ ਲੱਗੀ ਆ।
ਹਾਂਜੀ।
ਤੇ ਇਦਾਂ ਕਰ ਪੁੱਤ, ਮੰਮੀ ਆਪਣੀ ਨੂੰ ਫੋਨ ਕਰਕੇ ਕਹਿ ਦੇ ਵੀ ਆਉਣਾ ਤੇ ਮੰਮੀ ਜੀ ਸਦਕੇ ਆਓ, ਮਿਲੋ ਗਿਲੋ, ਬਹੋ ਖਲੋ। ਪੁੱਤ, ਇਦਾਂ ਗੁੱਸੇ ਹੋ ਕੇ ਰੁੱਸ ਕੇ ਨਹੀਂ ਜਾਈਦਾ, ਕਿਉਂਕਿ ਚੰਗੇ ਨਹੀਂ ਲੱਗੀਦਾ। ਆਪਾਂ ਜਦੋਂ ਤੈਨੂੰ ਵਿਆਹੁਣ ਗਏ ਸੀ, ਕਿੱਡੇ ਚਾਵਾਂ ਮਲਾਵਾਂ ਨਾਲ ਗਏ ਸੀ। ਅੱਜ ਤੂੰ ਰੁੱਸ ਕੇ ਜਾਏਂਗੀ, ਕੱਲ ਨੂੰ ਮੈਂ ਪੰਚਾਇਤ ਇਕੱਠੀ ਕਰਕੇ ਖੜੂਗਾ ਤੇ ਮੇਰੀ ਕਿੰਨੀ ਕੁ ਸ਼ੋਭਾ ਹੋਊਗੀ। ਪੁੱਤ, ਚੌਵਾਂ ਪਿੰਡਾਂ 'ਚ ਤੈਨੂੰ ਪਤਾ ਹੀ ਆ, ਮੇਰੀ ਇੰਨੀ ਬਣੀ ਬਣੀ ਜਿਹੜੀ ਹੈ ਨਾ, ਇਹ ਵਿਗੜ ਜਾਂਦੀ ਹੈ ਮਿੰਟ 'ਚ। ਤੇ ਮੇਰੀ ਵਿਗੜ ਜਾਣੀ ਹੈ, ਲੋਕਾਂ ਨੇ ਮੈਨੂੰ ਉਂਗਲਾਂ ਕਰਨੀਆਂ ਵੀ ਫਲਾਣੇ ਦੀ ਨੂੰਹ ਚਲ ਗਈ, ਢੀਂਗੜੇ ਦੀ ਨੂੰਹ ਚਲ ਗਈ, ਐਦਾਂ ਲੋਕਾਂ ਨੇ ਮੈਨੂੰ ਗੱਲਾਂ ਕਰਨੀਆਂ। ਤੇ ਮੇਰਾ ਪੁੱਤ ਇਹ ਆ ਵੀ ਮੇਰੀ ਇੱਜ਼ਤ ਵਾ ਹੁਣ ਤੇਰੇ ਹੱਥ ਵਾ, ਤੇ ਤੂੰ ਮੰਮੀ ਆਪਣੀ ਨੂੰ ਫੋਨ ਕਰਕੇ ਕਹਿ ਦੇ, ਮੰਮੀ ਉਤਰਾ ਆਉਣਾ ਠੀਕ ਆ, ਕੋਈ ਨਹੀਂ। ਬਾਕੀ ਇਹ ਆ ਵੀ ਹੁਣ ਮੈਂ ਵੀ ਚਾਹ ਪੀ ਕੇ ਚੱਲਿਆ ਵਾਂ ਪਿੰਡ ਨੂੰ, ਤੇ ਮੈਂ ਆਪਣੇ ਭਰਾ ਵੱਡੇ ਨੂੰ ਦੱਸਦਾ ਹਰਜਿੰਦਰ ਸਿੰਘ ਨੂੰ, ਉਹ ਉਦੋਂ ਮੈਨੂੰ ਵਾਅਦਾ ਕਰਕੇ ਗਿਆ ਵੀ ਮੈਂ ਇਹਨੂੰ ਸਮਝਾਉਣਾ। ਤੇ ਮੈਂ ਉਹਨੂੰ ਕਹਿੰਦਾ ਵਾਂ ਵੀ ਵੇਖ ਲੈ, ਅਸੀਂ ਮਗਰੋਂ ਚੱਲ ਗਏ ਆ ਘਰੋਂ ਤੇ ਮਗਰੋਂ ਆਹ ਗੱਲ ਹੋਈ ਹੈ ਤੇ ਹੁਣ ਤੂੰ ਆਣ ਕੇ ਸਮਝਾ ਲੈ।
ਠੀਕ ਨਹੀਂ?
ਵੇਖ ਲਓ ਪਾਪਾ ਜੀ, ਸਮਝਦੇ ਆ ਠੀਕ ਹੈ, ਨਹੀਂ ਤੇ ਫਿਰ ਮੈਂ ਤੇ ਜਾਣਾ ਹੀ।
ਨਹੀਂ, ਸਮਝੂਗਾ ਪੁੱਤ, ਸਮਝੂਗਾ। ਮੈਂ ਤੇ ਇਸੇ ਕਰਕੇ ਆਂਦਾ ਵੀ ਮੇਰਾ ਘਰ ਬਚਿਆ ਰਹੂਗਾ। ਮੈਂ ਤੇ ਇਹਨੂੰ ਤਾਂ ਹੀ ਸਮਝਾਉਂਦਾ ਵੀ ਪੁੱਠਿਆਂ ਰਾਹਾਂ ਤੇ ਨਾ ਜਾ, ਨਾ ਜਾ, ਸਾਡਾ ਘਰ ਬਚ ਜਾਊਗਾ। ਗਾਂਹ ਦੇ ਗਾਂਹ ਜੜ ਲੱਗੂਗੀ ਪੁੱਤ। ਇਦਾਂ ਹੀ ਸ੍ਰਿਸ਼ਟੀ ਚੱਲਦੀ ਆਉਂਦੀ, ਸਮਾਂ ਇਦਾਂ ਹੀ ਚੱਲਦਾ ਜਾਣ ਡਿਆ ਵਾ, ਇਦਾਂ ਹੀ ਬੰਦੇ ਦਾ ਨਾਂ ਉੱਚਾ ਹੁੰਦਾ। ਪਰ ਇਹ ਮੁੰਡੇ ਦੀ ਕੰਨ ਤੇ ਕਦੇ ਜੂੰ ਹੀ ਨਹੀਂ ਸਰਕੀ। ਤੇ ਹੁਣ ਮੈਂ ਜਾਣਾ ਵਾਂ ਪੁੱਤ ਚਾਹ ਪੀ ਕੇ। ਇਹ ਮੇਰਾ ਪੁੱਤ, ਮੇਰੀ ਇੰਨੀ ਕੁ ਲਾਜ ਰੱਖ ਲੈ, ਇੱਜ਼ਤ ਰੱਖ ਲੈ ਮੇਰਾ ਪੁੱਤ। ਤੇ ਜੇ ਜਾਣਾ ਵਾ ਪਿੰਡ ਨੂੰ ਜਾਣਾ ਹੋਊਗਾ, ਤੂੰ ਜਾਵੀਂ, ਮਿਲ ਆਵੀਂ, 2 ਦਿਨ ਰਹਿ ਆਵੀਂ, 3 ਦਿਨ ਰਹਿ ਆਵੀਂ, ਜਿੰਨਾ ਤੇਰਾ ਜੀ ਕਰਦਾ ਰਹਿ ਆਵੀਂ ਮੇਰਾ ਪੁੱਤ, ਠੀਕ ਨਹੀਂ? ਹਾਂ, ਤੇ ਫੋਨ ਕਰਕੇ ਮੰਮੀ ਨੂੰ ਕਹਿ ਦੇ ਵੀ ਮੰਮੀ ਕੋਈ ਗੱਲ ਨਹੀਂ ਕਿ ਤੁਸੀਂ ਨਾ ਆਇਓ। ਹਾਂ, ਉਦਾਂ ਉਹਨਾਂ ਨੂੰ ਮਿਲਣ ਵਾਸਤੇ ਆ ਜਾਣਾ ਹੈ। ਆਹੋ।
ਮਾਤਾ, ਹੋਇਆ ਕੋਈ ਫੈਸਲਾ?
ਫੈਸਲਾ ਕੀ ਹੋਣਾ ਵਾ? ਤੈਨੂੰ ਮੈਨੂੰ ਛਿੱਤਰ ਹੀ ਆ ਵੱਜਣੇ, ਜਿੱਥੋਂ ਮਰਜ਼ੀ ਮਰਵਾਈ ਜਾ। ਮੈਨੂੰ ਤੇ ਆਪ ਨੇ ਬਾਹਰ ਕੱਢਤਾ, ਆਂਦਾ ਮੈਂ ਆਪੇ ਕੁੜੀ ਨਾਲ ਕਰ ਲੈਣਾ ਗੱਲ ਸੁਮਨ ਨਾਲ।
ਲੈ ਲਓ, ਮੈਂ ਕੋਈ ਖੁਸ਼ਖਬਰੀ ਲੈ ਕੇ ਆਊ ਮਾਤਾ ਵੀ ਨਾ।
ਖੁਸ਼ਖਬਰੀ ਕਾਹਦੀ, ਪਰੇਸ਼ਾਨੀ ਇੱਥੇ ਵੀ ਹੁਣ ਸੁਣਨੀ ਡਈ ਗੱਲਾਂ ਵੀ ਕੀ ਉਹਨੂੰ ਕਹਿਣ ਡਿਆ। ਸਤਾ ਤੇ ਮੇਰੀ ਜਾਨ ਨੂੰ, ਤੁਹਾਡੇ ਵਰਗਿਆਂ ਦਾ ਕੀ ਜਾਣਾ ਵਾ। ਥੱਕੀ ਟੁੱਟੀ ਆਈ ਹਾਂ, ਕਿਤੇ ਲੰਮੀ ਪੈ ਜਾਊਂਗੀ ਮਿੰਟ, ਤੇ ਤੁਸੀਂ ਕਿਤੇ ਮੈਨੂੰ ਬਹਿਣ ਨਹੀਂ ਦਿੱਤਾ।
ਕੋਈ ਮਾਤਾ ਕਾਹੇ ਜੋਗੀ ਨਹੀਂ ਹੈ। ਚੱਲ ਛੱਡ, ਤੂੰ ਉਰੇ ਆ, ਮੈਂ ਤੈਨੂੰ ਇੱਕ ਚੀਜ਼ ਵਿਖਾਉਣਾ।
ਹਾਏ ਹਾਏ, ਹੁਣ ਕੀ ਤੂੰ ਤੋਹਫਾ ਲੈਣ ਦਾ ਵਾ?
ਆ ਤੇਰੀ ਭਣੇਵੀਂ ਵੀ ਪੁਆੜੇ ਪਾਉਣ ਨੂੰ ਫਿਰਦੀ ਓ।
ਹਾਏ ਹਾਏ, ਲੋਹੜਾ।
ਲੋਹੜਾ ਕੀ?
ਹਾਏ ਹਾਏ, ਉਹ ਕਾਹਦਾ ਪੁਆੜਾ ਪਾਉਣ ਡਈ ਆ?
ਅਜੇ ਲੋਹੜੀ ਨਹੀਂ ਲੰਘੀ ਤੇ ਤੁਹਾਡਾ ਲੋਹੜਾ ਆ ਗਿਆ ਵਾ।
ਹਾਂ, ਇਹ ਕੀ ਕਹਿੰਦੀ ਆ?
ਆਹ ਵੇਖ, ਆ ਗੋਲ ਗੋਲ ਬੈੱਡਾਂ ਦੀਆਂ ਫੋਟੋਆਂ ਪਾਉਂਦੀ ਆ, ਜੇ ਇਹਨੇ ਵੇਖ ਲਈਆਂ ਤੇ ਇਹਨੇ ਕਹਿਣਾ ਮੈਨੂੰ ਵੀ ਲਿਆ ਕੇ ਦਿਓ।
ਆਂਦੀ ਹੋਣੀ ਆ ਵੀ ਇਦਾਂ ਦਾ ਲੈ ਲੈਣ।
ਉਹ ਹੀ ਕਹਿੰਦੀ ਹੋਣੀ ਆ।
ਤੇ ਫਿਰ ਉਹ ਕਿਹੜੀ ਘੱਟ ਵਾ, ਉਹ ਵੀ ਤੇ ਫਿਰ ਪੁਆੜੇ ਪਾਉਣੀ, ਸਾਡੇ ਘਰ 'ਚ ਪਾਟਕ ਪਾਉਂਦੀ ਆ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਇਹ ਘਰ ਨਾ ਤੇ ਲਵਜੋਤ ਦੇ ਸਹੁਰੇ ਆ ਤੇ ਨਾ ਆਪਣੇ ਹਨਾ ਮਾਸੀ ਦਾ ਘਰ ਵਾ। ਇਹ ਕਿਹੜੇ ਘਰ ਦੀ ਫੋਟੋ
ਤੇ ਪੁੱਤ, ਕਿਸੇ ਰਿਸ਼ਤੇਦਾਰ ਦੇ ਗਈ ਹੋਊਗੀ, ਜ਼ਰੂਰੀ ਵੀ ਉਹਨਾਂ ਦਾ ਹੀ ਘਰ ਹੋਣਾ ਵਾ? ਲਵਜੋਤ ਦੇ ਘਰ ਤੇ ਮੈਂ ਕਿੰਨੀ ਵਾਰ ਗਈ ਆ, ਉਹਦਾ ਵੀ ਨਹੀਂ ਘਰ ਇਦਾਂ ਦਾ, ਤੇ ਕਿਸੇ ਰਿਸ਼ਤੇਦਾਰ ਦੇ ਗਈ ਹੋਊਗੀ।
ਉਹ ਛੱਡੋ, ਆ ਵੇਖ, ਆ ਇੱਕ ਫੋਟੋ ਪਾਈ ਉਹਨੇ, ਆ ਪਤਾ ਨਹੀਂ ਕਿਹੜੀ ਜੋੜੀ, ਉਹ ਧੁੰਦਲੀ ਜੀ ਫੋਟੋ ਪਾ ਆੜੀ ਵੀ ਤੂੰ ਸਾਫ਼ ਫੋਟੋ ਖਿੱਚ ਕੇ ਪਾ, ਸਾਨੂੰ ਵੀ ਸਮਝ ਆ ਜੇ। ਤੇ ਨਾ ਪਤਾ ਲੱਗਣ ਡਿਆ ਕੌਣ ਆ ਕੌਣ ਨਹੀਂ।
ਇਹ ਕਿੱਦਾਂ ਦੀ ਫੋਟੋ ਆਉਣ ਡਈ ਆ? ਕੀ ਆ ਇਹ, ਕੌਣ ਵਾ?
ਮੈਨੂੰ ਨਹੀਂ ਪਤਾ ਲੱਗਾ ਤੇ ਤੁਸੀਂ ਤੇ ਆਉਂ ਵੇਖਣ ਡੇ ਜਿੱਦਾਂ ਪਛਾਣ ਹੀ ਲੈਣਾ ਹੁੰਦਾ।
ਆਹੋ, ਤੇ ਜਦੋਂ ਮੈਨੂੰ ਦੇਖਦਾ ਨੀ ਤੇ ਮੈਨੂੰ ਸਮਝ ਨੀ ਲੱਗਣੀ ਤੇ ਮੈਂ ਕਰਾਂ ਕੀ ਫਿਰ?
ਤੇ ਮੈਨੂੰ ਕਿਹੜੀ ਲੱਗੀ?
ਤੇ ਕੀ ਆਂਦੀ ਆ ਫਿਰ ਇਹ ਵੀ ਫੋਟੋ ਇਦਾਂ ਦੀ ਖਿਚਾਓ?
ਉਹਨੇ ਦੱਸਿਆ ਹੋਣਾ ਵੀ ਮੈਂ ਇਹਨਾਂ ਦੇ ਘਰ ਗਈ ਆ ਤੇ ਸਾਨੂੰ ਤੇ ਪਤਾ ਨੀ ਲੱਗਣਾ ਕੌਣ ਆ, ਕਿਹੜੀ ਜੋੜੀ ਐ।
ਆਂਦੀ ਹੋਣੀ ਆ ਵੀ ਇਦਾਂ ਦੇ ਬੈੱਡ ਲਓ ਤੇ ਇਦਾਂ ਦੀਆਂ ਫੋਟੋ ਖਿਚਾਓ। ਹੁਣ ਤੁਹਾਡੇ ਕਿੱਥੇ ਅੰਦਰ ਫੋਟੋ ਤੇ ਕਿਸੇ ਦੀ ਤੁਹਾਡੀ ਲੱਗੀ ਨਹੀਂ ਦੋਵਾਂ ਜੀਆਂ ਦੀ।
ਨਾ।
ਤੇ ਲੈ ਵੀ ਤੂੰ ਪੀਣੋਂ ਨਹੀਂ ਹਟਣਾ ਤੇ ਉਹਨੇ ਲੜਨੋਂ ਨਹੀਂ ਹਟਣਾ। ਤੁਹਾਡਾ ਤੇ ਜਦੋਂ ਪਿਆਰ ਹੀ ਨਹੀਂ ਰਹਿਣਾ, ਤੁਸੀਂ ਫੋਟੋ ਕਿੱਥੋਂ ਖਿਚਾ ਲੈਣੀਆਂ ਇਦਾਂ ਦੀਆਂ?
ਉਹ ਪਿਆਰ ਤੇ ਬੜਾ ਮਾਤਾ, ਫੋਟੋ ਖਿਚਾਉਣ ਦਾ ਟਾਈਮ ਨਹੀਂ ਲੱਗਾ।
ਅੱਛਾ, ਟਾਈਮ ਨੀ ਲੱਗਾ ਤੇ ਉਹਨੂੰ ਫੋਨ ਕਰਕੇ ਦੱਸਦੀ ਸੀ ਇਦਾਂ ਵੀ ਮੰਮੀ ਗੁੱਸੇ ਹੋਣ ਡਈ ਆ, ਅੱਜ ਤੋਂ ਬਾਅਦ ਕਿਤੇ ਇਦਾਂ ਦੀਆਂ ਫੋਟੋ ਮੁੜ ਕੇ ਨਾ ਪਾ ਦੀ ਤੇ ਸਾਡੇ ਘਰ 'ਚ ਲੜਾਈ ਨਾ ਪਾਵੀਂ, ਸਾਨੂੰ ਰਹਿਣ ਦੇ ਚੱਜ ਦੇ, ਅਸੀਂ ਤਾਂ ਪਤਾ ਨਹੀਂ ਕਿੱਦਾਂ ਆਪਣਾ ਟਾਈਮ ਪਾਸ ਕਰਨ ਡਏ ਅੱਗੇ ਮਾਂ।
ਉਹ ਤੁਸੀਂ ਆਪੇ ਗੱਲ ਕਰ ਲਿਓ, ਉਹਨੂੰ ਕਿਹਾ ਵੀ ਇਦਾਂ ਦੇ ਪਵਾੜੇ ਨਾ ਪਾਇਆ ਕਰ, ਮੈਂ ਕੀਤੀ ਤੇ ਫਿਰ ਉਹਨੇ ਗੁੱਸਾ ਕਰ ਲੈਣਾ ਵਾ।
ਚੱਲ ਕੋਈ ਨਹੀਂ, ਫਿਰ ਮੈਂ ਆਪੇ ਕਰ ਲੂੰ ਗੱਲ ਉਹਦੇ ਨਾਲ।
ਆਹੋ,
ਲੈ ਵੀ ਲਵਜੋਤ ਵੀ ਆਪਣੇ ਘਰ ਨਹੀਂ ਟਿਕਦੀ, ਇੱਥੇ ਆਣ ਕੇ ਵੀ ਇੰਨਾ ਪਰੇਸ਼ਾਨ ਕੀਤਾ ਤੇ ਘਰ ਜਾ ਕੇ ਵੀ।
ਨਾਲੇ ਉਹ ਗੱਲ ਮੁਕਾ ਲਓ, ਉਹਨੂੰ ਸਮਝਾ ਲਓ ਕੋ ਮਸਾ ਕਿ ਨਹੀਂ ਤੇ ਫਿਰ ਮੈਂ ਜ਼ਿਆਦਾ ਪੀਣ ਡੈ ਪੈਣਾ ਜੇ, ਫਿਰ ਤੁਹਾਡੇ ਤੇ ਹੋਣੀ ਸਾਰੀ ਗੱਲ।
ਕਿਹੜੀ? ਉਹ ਸਮਝਾਤਾ ਤੇਰੇ ਡੈਡੀ ਨੇ ਉਹਨੂੰ ਸਭ ਕੁਛ, ਪਾਪਾ ਜੀ ਨੇ ਸਭ ਗੱਲਾਂ ਕਰ ਦਿੱਤੀਆਂ ਵੀ ਨਹੀਂ ਜਾਣਾ, ਮਿਲਣ ਆਉਣਾ ਤੇਰੀ ਮੰਮੀ ਤੇ ਆਵੇ।
ਸਮਝਾਤਾ।
ਤੇ ਤੂੰ ਨਾ ਹੁਣ ਪੀਵੀਂ ਅੱਜ ਤੋਂ ਬਾਅਦ, ਇਹ ਨਾ ਤੂੰ ਅੱਜ ਉਹਦੀ ਪ੍ਰਾਹੁਣੀ ਦੇ ਆਉਂਦਿਆਂ ਨੂੰ ਪੀਤੀ ਹੋਵੇ ਤੇ ਸਾਡਾ ਸਿਰ ਦੀਆਂ ਠੀਕਰੀਆਂ ਭੱਜੀਆਂ ਜ਼ੀਰੋ ਹੋ ਜਾਣ।
ਚੱਲ ਓਕੇ, thank you.
ਮੇਰੇ ਬੱਚੇ ਦਾ ਤਾਂ ਕੀ ਖਿਆਲ ਹੋਣਾ, ਉਹਨਾਂ ਨੂੰ ਆਪਣੇ ਦਾ ਨਹੀਂ ਆਇਆ। ਜਿਨ੍ਹਾਂ ਨੂੰ ਆਪਣੇ ਬੱਚੇ ਨਾਲ ਮੋਹ ਨਹੀਂ, ਉਹਨਾਂ ਨੂੰ ਦੂਸਰੇ ਨਾਲ ਕੀ।
ਕਿਸੇ ਦੇ ਨਾਲ ਕੀ ਹੋਣਾ, ਸਹੀ ਗੱਲ ਆ।
ਪਰ ਦੀਦੀ, ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਯਕੀਨ ਕਰ ਸਕਦੇ ਹੋ ਕਿ ਉਹ ਤੁਹਾਨੂੰ ਛੱਡ ਕੇ ਚਲੇ ਗਏ ਨੇ?
ਪਰ ਹੁਣ ਕੀ ਕਰੀਏ?
ਤੁਹਾਨੂੰ ਉੱਥੋਂ ਕੋਈ ਲਾਸ਼ ਮਿਲੀ ਹੈ, ਜਿੰਨਾ ਚਿਰ ਤੁਹਾਨੂੰ ਲਾਸ਼ ਨਹੀਂ ਮਿਲੀ, ਉਹਨਾਂ ਚਿਰ ਤੁਸੀਂ ਕਿਸ ਤਰ੍ਹਾਂ ਯਕੀਨ ਕਰ ਸਕਦੇ ਹੋ ਕਿ ਉਹ ਇਦਾਂ ਹੋ ਗਿਆ?
ਕਹਿੰਦੇ ਵੀ ਹੋ ਸਕਦਾ
ਕੱਲਾ ਕੜੇ ਦੇ ਸਬੂਤ ਨਾਲ ਥੋੜੀ ਪਤਾ ਚੱਲਦਾ ਕਿ ਉਹ ਇਸ ਤਰ੍ਹਾਂ ਹੋ ਗਏ ਨੇ। ਤੁਸੀਂ
ਲਾਗੇ ਨਹਿਰ ਵਗਦੀ ਆ ਲਵਜੋਤ, ਹੁਣ ਜੇ ਆਪਾਂ ਲਾਸ਼ ਵੀ ਲੱਭਣ ਲੱਗੀਏ, ਕਿੱਥੋਂ ਲੱਭਣੀ ਆ? ਕਿੰਨਾ ਤੇ ਚਿਰ ਹੋ ਗਿਆ, ਲਾਗੋਂ ਨਹਿਰ ਤਾਂ ਇੰਨੀ ਇੰਨੀ ਵਗਣ ਡਈ ਸੀ ਕਿ ਤੁਹਾਨੂੰ ਪਤਾ ਪਾਣੀ ਤੇ ਥੋੜਾ ਹੋਵੇ ਤੇ ਤਾਂ ਵੀ।
ਪਰ ਦੀਦੀ, ਤੁਸੀਂ ਇਸ ਤਰ੍ਹਾਂ ਵੀ ਯਕੀਨ ਨਾ ਨਾ ਕਰੋ ਉਹਨਾਂ ਤੇ। ਤੁਸੀਂ ਆਪਣੇ ਤੌਰ ਤੇ ਕੋਈ ਕਾਰਵਾਈ ਕੀਤੀ, ਅਖਬਾਰ 'ਚ ਕਢਾਇਆ, ਕੁਝ ਸੋਸ਼ਲ ਮੀਡੀਆ ਤੇ ਕਿਤੇ ਪਾਇਆ?
ਅਖਬਾਰ 'ਚ ਤੇ ਕਢਵਾਇਆ ਸੀਗਾ। ਸੋਸ਼ਲ ਮੀਡੀਆ ਤੇ ਉਦੋਂ ਦਾ ਮੈਂ ਹੀ ਨਹੀਂ ਚਲਾਇਆ ਤੇ ਮੈਂ ਉਹਦੇ ਤੇ ਨਹੀਂ ਪਾਇਆ। ਅਖਬਾਰ 'ਚ ਵੀ ਕਢਵਾਇਆ ਵਾ, ਸਾਰਾ ਕੁਝ ਕੀਤਾ ਵਾ। ਤੈਨੂੰ ਪਤਾ ਤੇਰੇ ਸਾਹਮਣੇ ਪੁਲਿਸ ਰਿਪੋਰਟਾਂ ਹੋਈਆਂ ਵਾ, CID ਨੇ ਆਪਣੇ ਤੌਰ ਤੇ ਕੀਤਾ।
ਪਰ ਤੁਸੀਂ ਦੀਦੀ ਇੱਕ ਵਾਰੀ ਇਸ ਤਰ੍ਹਾਂ ਯਕੀਨ ਨਾ ਕਰੋ। ਤੁਸੀਂ ਇੱਕ ਵਾਰੀ ਤੁਹਾਡਾ ਕੋਈ ਸੋਸ਼ਲ ਮੀਡੀਆ ਅਕਾਊਂਟ ਹੈਗਾ ਵਾ?
ਹਾਂ, ਇੰਸਟਾ ਹੈਗਾ ਵਾ।
ਤੇ ਤੁਸੀਂ ਇੱਕ ਵਾਰੀ ਉਹਦੇ ਤੇ ਪਾ ਕੇ ਦੇਖੋ। ਤੁਸੀਂ ਇਸ ਤਰ੍ਹਾਂ
ਦੀਦੀ, ਅਸੀਂ ਵੀ ਯਕੀਨ ਕਰਕੇ ਬੈਠ ਗਏ ਆ, ਪਰ ਇਦਾਂ ਵੀ ਨਹੀਂ ਹੋ ਸਕਦਾ। ਤੇ ਅਸੀਂ ਇਦਾਂ ਹੀ ਕਰਦੇ ਆ, ਦੀਦੀ ਸਲਾਹ ਦੇਣ ਦੀ, ਇਹਨਾਂ ਦੀ ਮੰਨੀਏ ਸਲਾਹ ਤੇ ਉਦਾਂ ਹੀ ਕਰੀਏ।
ਤੁਸੀਂ ਬਿਨਾਂ ਸਬੂਤ ਤੋਂ, ਬਿਨਾਂ ਲਾਸ਼ ਤੋਂ ਨਾ ਮੰਨੋ, ਕਿਉਂਕਿ
ਮੈਂ ਤੇ ਆਪ ਵਾਹਿਗੁਰੂ ਅੱਗੇ ਹੱਥ ਜੋੜਦੀ ਆ ਵੀ ਚੱਲ ਜਿੰਨਾ ਤੂੰ ਕਸ਼ਟ ਲਿਖਿਆ ਓਨਾ ਕੁ ਤੇ ਆਪਾਂ ਭੋਗ ਲਿਆ ਵਾ, ਪਰ ਰੱਬ ਕਰਕੇ ਇਹ ਗੱਲ ਝੂਠੀ ਹੋ ਜੇ। ਪਰ ਹੁਣ ਪਾ ਕੇ ਵੇਖ ਲਾਂਗੇ, ਪਰ ਹੁਣ ਜੇ ਉਹ ਸੱਚੇ ਸਹੀ ਨੇ ਯਕੀਨ ਨਾ ਕਹਿਣ ਦੇ ਆ।
ਪਰ ਇੱਕ ਸਾਨੂੰ ਉਹ ਵੀ ਆਂਦਾ ਕਿ ਉਹ ਆਪਣੇ ਮੂੰਹੋਂ ਕਹੀ ਜਾਂਦੇ ਆ ਨਾ ਕਿ ਅਸੀਂ ਮਾਰ ਹੀ ਦਿੱਤਾ ਆ।
ਪਰ ਦੀਦੀ, ਉਹ ਕਹੀ ਤਾਂ ਜਾਂਦੇ ਨੇ ਹੁਣ, ਪਰ ਜ਼ਰੂਰੀ ਥੋੜਾ ਹੁੰਦਾ, ਉਹ ਬੇਹੋਸ਼ ਵੀ ਹੋ ਸਕਦਾ ਵਾ, ਕੋਈ ਉਹਨੂੰ ਚੁੱਕ ਕੇ ਵੀ ਖੜ ਸਕਦਾ, ਇਸ ਤਰ੍ਹਾਂ ਥੋੜੀ। ਪਰ ਤੁਸੀਂ ਇੱਕ ਵਾਰੀ ਆਪਣੇ ਤੌਰ ਤੇ ਪਾ ਕੇ ਵੇਖੋ ਨਾ।
ਪਰ ਜੇ ਚੁੱਕ ਕੇ ਖੜਿਆ ਹੁੰਦਾ ਲਵਜੋਤ, ਲੋਕਾਂ ਦੇ ਦਿਲ ਪੱਥਰ ਥੋੜਾ ਵਾ, ਕਿਸੇ ਨੇ ਕਿਸੇ ਨੂੰ ਪਤਾ ਤੇ ਹੋਣਾ ਹੀ ਸੀਗਾ।
ਪਰ ਦੀਦੀ, ਲੋਕਾਂ ਦਾ ਵੀ ਕੋਈ ਯਕੀਨ ਨਹੀਂ ਹੈ। ਤੁਸੀਂ ਇੱਕ ਵਾਰੀ ਮੇਰੀ ਮੰਨ ਕੇ ਸੋਸ਼ਲ ਮੀਡੀਆ ਤੇ ਪਾਓ।
ਚੱਲ ਮਨਪ੍ਰੀਤ, ਇਹ ਵੀ ਕਰਕੇ ਦੇਖ ਲੈਂਦੇ ਆ।
ਤੁਸੀਂ ਯਕੀਨ ਕਰੋ ਕਿ ਆ ਜਾਣਾ ਉਹਨਾਂ ਨੇ ਵਾਪਸ, ਕੋਈ ਗੱਲ ਨਹੀਂ। ਤੁਸੀਂ ਹੌਸਲਾ ਰੱਖੋ, ਤੁਸੀਂ ਇੱਕ ਵਾਰੀ ਪਾਓ।
ਹਾਂ, ਜ਼ਰੂਰ ਸੋਚਦੇ ਹਾਂ ਇਹ ਗੱਲ ਤੇ ਵੀ।
ਹੂੰ ਹੂੰ
ਹਾਂ, ਤੁਸੀਂ ਜ਼ਰੂਰ ਕਰਿਓ ਇਹ।
ਹੂੰ।
ਚਲੋ ਚੱਲੀਏ ਅੰਮ੍ਰਿਤ।
ਚਲੋ ਫਿਰ।
ਚਲੋ ਕੋਈ ਨਹੀਂ, ਤੁਸੀਂ ਹੌਸਲਾ ਰੱਖੋ, ਆ ਜਾਣਗੇ ਵਾਪਸ। ਤੁਸੀਂ ਇੱਕ ਵਾਰੀ ਆਪਣੇ ਤੌਰ ਤੇ ਵੀ ਕਾਰਵਾਈ ਕਰੋ।
ਹਾਂਜੀ, ਠੀਕ ਆ ਦੀਦੀ, ਕੋਈ ਨਹੀਂ ਨਾ ਫਿਰ ਕਰਦੇ ਆ।
ਹਾਂ, ਚਲੋ ਹਾਂਜੀ, ਠੀਕ ਆ।
ਤੇ ਚਲੋ ਜੇ ਪਤਾ ਲੱਗ ਜੇ, ਅਸੀਂ ਤੇ ਇਹੀ ਕਹਿੰਦੇ ਕਿ ਝੂਠੀ ਗੱਲ ਹੋਵੇ।
ਆ ਹਾਂਜੀ।
ਚਲੋ ਹਾਂਜੀ, ਠੀਕ ਹੈ।
ਹਾਂਜੀ, ਚਲੋ ਠੀਕ ਆ। ਠੀਕ ਆ ਦੀਦੀ, ਓਕੇ।
ਚੰਗਾ ਦੀਦੀ। ਹਾਂਜੀ, ਚੰਗਾ। ਮਨਪ੍ਰੀਤ, ਵੈਸੇ ਸਲਾਹ ਤੇ ਇਹਨੇ ਠੀਕ ਹੀ ਦਿੱਤੀ ਆ। ਅਸੀਂ ਵੀ ਉਦੋਂ ਦੇ ਚੁੱਪ ਕਰਕੇ ਬੈਠ ਗਏ ਆ ਗੱਲ ਮੰਨ ਕੇ, ਤੇ ਸਾਨੂੰ ਇਹ ਕੰਮ ਕਰ ਲੈਣਾ ਚਾਹੀਦਾ ਨਾ, ਕੀ ਪਤਾ ਹੁੰਦਾ ਆ ਕੋਈ ਚੁੱਕ ਕੇ ਲੈ ਗਿਆ ਹੋਵੇ।
ਮੈਂ ਤੇ ਕਹਿੰਨੀ ਆ, ਪਹਿਲੀ ਵਾਰੀ ਆਈ ਆ ਤੇ ਕੀ ਪਤਾ ਸਾਨੂੰ ਕਿ ਰੱਬ ਨੇ ਰਾਹ ਹੀ ਦਿਖਾਉਣਾ ਹੋਵੇ।
ਹੂੰ। ਹਾਂ। ਹੂੰ ਹੂੰ ਤੇ ਅਸੀਂ ਹਾਂ, ਫੋਟੋ ਪਾਓ ਭਲਾ, ਕੀ ਪਤਾ ਹੁੰਦਾ ਪਤਾ ਲੱਗ ਹੀ ਜਾਵੇ।
ਪਾਵਾਂ ਨਾ ਫਿਰ ਮੈਂ? ਕੀ ਲਿਖਾਂਗੇ?
ਕੀ?
ਕਿਸੇ ਨੇ ਵੀ ਇਦਾਂ ਤੇ ਦੱਸਣਾ ਨਹੀਂ ਆ।
ਕੋਈ ਨਾਮ ਰੱਖ ਦਿੰਨੇ ਆ।
ਨਾਮ ਹੀ ਰੱਖਦੇ ਆ ਫਿਰ।
ਹਾਂ, ਕਿਹੜੀ ਪੈਸੇ ਦੀ ਘਾਟ ਆ, ਚੱਲ ਆ ਜੇ ਤੇ ਹਨਾ।
ਹਾਂਜੀ।
ਤੇ ਕੋਈ ਨੀ।
ਨਹੀਂ, ਉਹਨਾਂ ਦੀ ਕਮਾਈ ਆ, ਮੈਂ ਤੇ ਕਹਿੰਨੀ ਇੰਨਾ ਕੁ ਕਮਾ ਕੇ ਗਏ ਆ ਵੀ ਸਾਡੀ ਦੋ ਪੀੜ੍ਹੀਆਂ ਬਹਿ ਕੇ ਅਰਮਾਨ ਦੇ ਨਾਲ ਖਾ ਸਕਦੀਆਂ ਵਾ।
ਹਾਂ। ਹੂੰ ਹੂੰ ਹਾਂਜੀ, ਤੇ ਜੇ ਅਸੀਂ ਨਾਮ ਰੱਖ ਵੀ ਦਵਾਂਗੇ ਤੇ ਚੱਲ ਕੋਈ ਫਰਕ ਨਹੀਂ ਪੈਣਾ, ਚੱਲ ਲੱਭ ਜਾਣਗੇ ਤੇ।
ਤੇ ਜੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ।